ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਦੀ ਖਰੀਦ ਸ਼ੁਰੂ ਕਰ ਦਿੱਤੀ ਹੈ। ਮੰਡੀ ਬੋਰਡ ਨੂੰ ਕਣਕ ਦੀ ਖਰੀਦ ਦਾ ਕੰਮ 45 ਦਿਨ ਵਿੱਚ ਮੁਕੰਮਲ ਕਰਨ ਦਾ ਜਿਹੜਾ ਟੀਚਾ ਉਹ ਰੱਖਿਆ ਗਿਆ ਹੈ। ਪਰ ਇੱਥੇ ਹੀ ਜਿਹੜੀ ਫਸਲਾਂ ਮੀਂਹ ਤੂਫਾਨ ਦੇ ਨਾਲ ਵਿਸ ਗਈਆਂ ਹਨ, ਉਹਨਾਂ ਕਣਕਾਂ ਨੂੰ ਮੰਡੀ ਅਤੇ ਖਰੀਦ ਕੇਂਦਰ ਤੱਕ ਪਹੁੰਚਣ ਲਈ ਸਮਾਂ ਲੱਗ ਸਕਦਾ ਹੈ। ਉੱਥੇ ਹੀ ਪੱਲੇਦਾਰਾਂ ਨੇ ਠੇਕੇਦਾਰੀ ਸਿਸਟਮ ਨੂੰ ਖਤਮ ਕਰਨ ਦੀ ਮੰਗ ਨੂੰ ਲੈ ਕੇ ਸੂਬੇ ਵਿੱਚ ਕਣਕ ਦੀ ਲੋਡਿੰਗ ਤੇ ਅਨਲੋਡਿੰਗ ਦੇ ਬਾਈਕਾਟ ਦਾ ਜਿਹੜਾ ਐਲਾਨ ਕੀਤਾ। ਕਣਕ ਦੀ ਖਰੀਦ ਲਈ ਮਲੇਰਕੋਟਲਾ, 46 ਤੇ ਸੰਗਰੂਰ ਵਿੱਚ 172 ਖਰੀਦ ਕੇਂਦਰ ਬਣਾਏ ਗਏ ਹਨ। ਇਸ ਤੋਂ ਇਲਾਵਾ ਆਰਜੀ ਤੌਰ ਤੇ ਵੀ ਖਰੀਦ ਕੇਂਦਰ ਬਣਾਏ ਜਾਣਗੇ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਦਾ ਜਿਹੜਾ ਉਹ ਸਾਹਮਣਾ ਨਾ ਕਰਨਾ ਪਵੇ। ਵਿਭਾਗ ਨੇ ਮਲੇਰਕੋਟਲਾ ਤੇ ਸੰਗਰੂਰ ਜ਼ਿਲ੍ਹਿਆਂ ਵਿੱਚ 10.02 ਲੱਖ ਟਨ, ਅੰਮ੍ਰਿਤਸਰ, ਬਠਿੰਡਾ ਵਿੱਚ 1.5 ਲੱਖ ਮੈਟ੍ਰਿਕ ਟਨ, ਲੁਧਿਆਣੇ ਵਿੱਚ 8.13 ਲੱਖ ਟਨ, ਮੋਗੇ ਵਿੱਚ 6.92 ਲੱਖ ਟਨ ਤੇ ਤਰਨਤਾਰਨ ਵਿੱਚ 4 ਲੱਖ ਤੇ ਜਲੰਧਰ 'ਚ 5 ਲੱਖ ਤੇ ਹੁਸ਼ਿਆਰਪੁਰ 'ਚ 3,40,000 ਮੈਟ੍ਰਿਕ ਟਨ ਕਣਕ ਦੀ ਜਿਹੜੀ ਖਰੀਦ ਦਾ ਟੀਚਾ ਉਹ ਰੱਖਿਆ ਗਿਆ ਹੈ। ਪਨਸਪ, ਵੇਅਰ ਹਾਊਸ ਤੇ ਮਾਰਕਫੈੱਡ, ਪਨਗਰੇਨ ਅਤੇ FCI ਕਣਕ ਦੀ ਜਿਹੜੀ ਆ ਖਰੀਦ ਇਹ ਕੰਪਨੀਆਂ ਕਰਨਗੀਆਂ, ਜਿਸ ਵਿੱਚ ਸਰਕਾਰੀ ਰੇਟ 2275 ਰੁਪਏ ਪ੍ਰਤੀ ਕੁਆਂਟਲ ਆ ਜਿਹੜਾ ਉਹ ਤੈਅ ਕੀਤਾ ਗਿਆ। ਹਾਲ ਵਿੱਚ ਫਿਰੋਜ਼ਪੁਰ, ਗੁਰੂ ਹਰਸਹਾਇ ਦੀ ਮੰਡੀ ਦਾ ਤਾਂ ਹਲੇ ਤੱਕ ਠੋਸ ਆ ਜਿਹੜਾ ਉਹ ਪ੍ਰਬੰਧ ਨਹੀਂ ਕੀਤਾ ਗਿਆ।